ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਬੈਠੇ ਸਾਰੇ ਜਿੰਨੇ ਵੀ ਮੇਰੀਆਂ ਭੈਣਾਂ, ਮਾਵਾਂ ਤੇ ਮੇਰੇ ਭਰਾ ਨੇ, ਬਜ਼ੁਰਗ ਨੇ ਤੇ ਮੇਰੇ ਤੋਂ ਜਿਹੜੇ ਛੋਟੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਗਈ ਹੈ ਕਿ ਹਿੰਦੁਸਤਾਨ ਦਾ ਜਿਹੜਾ ਮੀਡੀਆ, ਉਹਦੀ ਕਾਰਗੁਜ਼ਾਰੀ ਜਿਹੜੀ ਹੈ, ਉਹਦੇ ਤੇ ਮੈਂ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂ। ਅਠਾਰਾਂ ਕੁ ਸਾਲ ਹੋ ਗਏ, ਅਠਾਰਾਂ ਸਾਲ ਪਹਿਲਾਂ ਮੈਂ ਮੀਡੀਆ 'ਚ ਕੰਮ ਸ਼ੁਰੂ ਕੀਤਾ ਸੀ, ਦਿੱਲੀ ਤੋਂ ਸ਼ੁਰੂ ਕੀਤਾ ਸੀ। ਦਿੱਲੀ ਦੇ ਵਿੱਚ ਜਦੋਂ ਗਏ ਤਾਂ ਹੁਣ ਤਾਂ ਮੈਂ ਪੱਗ ਬੰਨ੍ਹਦਾ ਤੇ ਉਸ ਵੇਲੇ ਪੱਗ ਵੀ ਨਹੀਂ ਸੀ ਬੰਨ੍ਹਦੇ ਹੈਗੇ। ਉੱਥੇ ਜਦੋਂ ਕੰਮ ਸ਼ੁਰੂ ਕੀਤਾ ਤਾਂ ਜਿਸ ਤਰੀਕੇ ਨਾਲ ਅਸੀਂ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਸਿੱਖੀ ਦੀ ਗੱਲ ਕਰਦੇ ਹਾਂ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਖਾਸ ਕਰਕੇ ਜਿਵੇਂ ਮੇਰੇ ਵੀਰ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਹੋਰਾਂ ਨੇ ਗੱਲਬਾਤ ਕੀਤੀ ਹੈ, ਮੇਰੇ ਤੋਂ ਵੀ ਪਹਿਲਾਂ ਸਿੱਖ ਜਰਨਲਿਜ਼ਮ ਤੇ ਇਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ ਸੀ। ਹਾਲਾਂਕਿ ਇਤਿਹਾਸਕਾਰੀ ਨੂੰ ਇਹਨਾਂ ਨੇ ਆਪਣਾ ਆਧਾਰ ਬਣਾਇਆ। ਮੈਂ ਸਲਾਮ ਕਰਦਾ ਜੀ ਤੁਹਾਨੂੰ ਵੀ। ਇਹਨਾਂ ਨੇ ਉਸ ਵੇਲੇ ਕੰਮ ਸ਼ੁਰੂ ਕੀਤਾ ਸੀ ਜਦੋਂ ਪੰਜਾਬ ਦੇ ਵਿੱਚ ਦਹਿਸ਼ਤ ਸੀ। ਹਰਮੰਦਰ ਸਾਹਿਬ ਤੇ ਹਮਲੇ ਤੋਂ ਬਾਅਦ ਇਹਨਾਂ ਨੇ ਜਿਹੜਾ ਕੰਮ ਕੀਤਾ, ਉਸ ਵੇਲੇ ਕੋਈ ਹੋਰ ਉਸ ਤਰੀਕੇ ਦੀ ਆਵਾਜ਼ ਉਹਨਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਸੀ ਕਰ ਸਕਦਾ ਹੈਗਾ। ਇਹਨਾਂ ਨੇ ਕੰਮ ਸ਼ੁਰੂ ਕੀਤਾ, ਹੌਲੀ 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 ਗੱਲ ਤੁਰਨੀ ਸ਼ੁਰੂ ਹੋਈ। ਇਹ ਸਰਕਾਰਾਂ ਦਾ ਮੀਡੀਆ ਦੇ ਜ਼ਰੀਏ ਇੱਕ ਦਹਿਸ਼ਤ ਪਾਉਣ ਦਾ ਇੱਕ ਤਰੀਕਾ ਹੁੰਦਾ ਤਾਂ ਕਿ ਜਿਹੜੇ ਉਸ ਕੌਮ ਦੇ ਲੋਕ ਹੁੰਦੇ ਨੇ, ਉਸ ਕੌਮ ਦੇ ਜਿਹੜੇ ਰਾਹਨੁਮਾ ਹੁੰਦੇ ਨੇ, ਲੀਡਰ ਹੁੰਦੇ ਨੇ, ਜਾਂ ਉਸ ਕੌਮ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਹੁੰਦੀਆਂ ਨੇ, ਜਦੋਂ ਉਸ ਕੌਮ ਦੇ ਉੱਤੇ ਕੋਈ ਹਮਲਾ ਹੋਵੇ, ਉਸ ਹਮਲੇ ਬਾਰੇ ਕੋਈ ਗੱਲ ਨਾ ਕਰ ਸਕੇ। ਇਸ ਤਰ੍ਹਾਂ ਦਾ ਪ੍ਰਭਾਵ ਦਿੱਤਾ ਜਾਂਦਾ ਹੈ, ਇਸ ਤਰ੍ਹਾਂ ਦਾ ਅਸਰ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਤੇ ਸੋਚਿਆ ਸੀ ਕਿ ਉਸ ਕੌਮ ਨੂੰ, ਉਸ ਕੌਮ ਦੇ ਪੀੜਤਾਂ ਨੂੰ, ਜਿਨ੍ਹਾਂ ਨੂੰ ਪੀੜਤ ਹੋਣ ਦਾ ਜਿਹੜਾ ਉਹਨਾਂ ਦਾ ਪੱਖ ਹੈ, ਉਹ ਬਿਆਨ ਕਰਨ ਦੀ ਬਜਾਏ ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ ਉਹਨਾਂ ਨੂੰ ਦੋਸ਼ੀ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਇਹ ਦਿਲ ਦੇ ਵਿੱਚ ਕਿਤੇ ਆਵਾਜ਼ ਆਈ ਸੀ ਕਿ ਉਸ ਨੂੰ ਮੈਂ ਬਿਆਨ ਕਰਨ ਦੀ ਕੋਸ਼ਿਸ਼ ਕਰਾਂ। ਅਠਾਰਾਂ ਸਾਲ ਪਹਿਲਾਂ ਦਿੱਲੀ ਗਏ ਸੀ। ਦਿੱਲੀ ਦਸ ਸਾਲ ਦਾ ਸਮਾਂ ਮੈਂ ਮੀਡੀਆ ਦੇ ਵਿੱਚ ਲਾਇਆ, Zee T V, All India Radio, A N I, ਹੋਰ ਵੱਖ-ਵੱਖ ਟੀਵੀ ਚੈਨਲ ਦੇ ਵਿੱਚ ਕੰਮ ਕੀਤਾ। ਸਾਰਾ ਉੱਥੇ ਜਿਹੜਾ ਸਟਾਫ ਹੁੰਦਾ ਉਹ ਯੂਪੀ ਤੇ ਬਿਹਾਰ ਦਾ ਹੁੰਦਾ।
ਉਹ ਲੋਕ ਕੀ ਸੋਚਦੇ ਨੇ ਪੰਜਾਬ ਬਾਰੇ, ਉਹ ਸਿੱਖ ਲੀਡਰਾਂ ਬਾਰੇ ਕੀ ਸੋਚਦੇ ਨੇ, ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਕੀ ਸੋਚਦੇ ਨੇ? ਬਿਲਕੁਲ ਉਹ ਸੋਚਦੇ ਨੇ ਜੋ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਬਾਨਵੇਂ ਪਚਾਨਵੇਂ ਤੱਕ ਹਿੰਦੁਸਤਾਨੀ ਮੀਡੀਆ ਨੇ ਪੇਸ਼ ਕੀਤਾ ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ ਜਾਂ ਰੇਡੀਓ ਦੇ ਵਿੱਚ। ਅਸੀਂ ਪੁਰਾਣੀਆਂ ਅਖਬਾਰਾਂ ਕੱਢ ਕੇ ਵੇਖ ਲਈਏ ਜਾਂ ਪੁਰਾਣੀਆਂ ਰਿਕਾਰਡਿੰਗਸ ਦੇਖੀਏ ਰੇਡੀਓ ਦੀਆਂ ਜਾਂ ਟੀਵੀ ਦੀਆਂ, ਅਸੀਂ ਸੁਣਿਆ ਇੱਕ ਪਾਸੇ ਅਸੀਂ ਆਲ ਇੰਡੀਆ ਰੇਡੀਓ ਵੀ ਸੁਣਦੇ ਰਹੇ ਹਾਂ, ਪੰਜ ਜੂਨ ਉੱਨੀ ਸੌ ਚੁਰਾਸੀ, ਛੇ ਜੂਨ ਉੱਨੀ ਸੌ ਚੁਰਾਸੀ, ਦਸ ਬਾਰਾਂ ਜੂਨ ਤੱਕ, ਤੇ ਇੱਕ ਪਾਸੇ ਅਸੀਂ ਬੀਬੀਸੀ ਵੀ ਸੁਣਦੇ ਹੁੰਦੇ ਸੀ ਕਿਤੇ ਕਿਤੇ। ਥੋੜ੍ਹਾ ਜਿਹਾ ਫਰਕ ਸੀ, ਜ਼ਿਆਦਾ ਫਰਕ ਨਹੀਂ ਸੀ ਹੈਗਾ। ਸਾਰੇ ਪੰਜਾਬ ਦੇ ਵਿੱਚ ਕਰਫਿਊ ਲਾਇਆ ਗਿਆ ਸੀ ਕਿ ਸਾਰੇ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਸੰਤ ਜਰਨੈਲ ਸਿੰਘ ਤਾਂ ਨਹੀਂ ਸੀ। ਇੱਕ ਕਸਬੇ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਸੀ, ਉੱਥੋਂ ਉੱਥੇ ਪਸ਼ੂ ਰੱਖੇ ਹੋਏ ਸੀ ਤੇ ਪਸ਼ੂ ਪਾਣੀ ਪੀਣ ਲਈ ਬਾਹਰ ਜਾਂਦੇ ਸੀ। ਪਸ਼ੂ ਜਦੋਂ ਪਾਣੀ ਪੀਣ ਲਈ ਬਾਹਰ ਜਾਂਦੇ ਸੀ, ਕਰਫਿਊ ਦੇ ਵਿੱਚ ਘਰੇ ਨਲਕਾ ਨਹੀਂ ਸੀ ਹੈਗਾ ਤੇ ਮੇਰੀ ਡਿਊਟੀ ਲਾਈ ਗਈ, ਤੂੰ ਬੱਚਾ ਹੈ, ਛੋਟਾ ਹੈ, ਤੈਨੂੰ ਕੋਈ ਕੁਛ ਨਹੀਂ ਕਹੂਗਾ, ਤੂੰ ਪਸ਼ੂ ਛੱਡ ਦੇ, ਅੱਗੇ ਅੱਗੇ ਉਹ ਜਿੱਥੇ ਪਾਣੀ ਵਗਦਾ ਉੱਥੋਂ ਪਾਣੀ ਪੀ ਕੇ ਘਰ ਵਾਪਸ ਆ ਜਾਣਗੇ। ਪਸ਼ੂ ਕਰਦੇ ਹੀ ਇੱਦਾਂ ਸੀ। ਤੇ ਜਦੋਂ ਅੱਧੇ ਘੰਟੇ ਤੱਕ ਪਸ਼ੂ ਵਾਪਸ ਨਹੀਂ ਆਏ, ਇੱਕ ਘੰਟੇ ਤੱਕ ਨਹੀਂ ਵਾਪਸ ਆਏ, ਤਾਂ ਮੈਨੂੰ ਦੇਖਣ ਲਈ ਭੇਜਿਆ ਕਿ ਜਾ ਕੇ ਦੇਖ ਕੇ ਆ। ਤੇ ਜਦੋਂ ਮੈਂ ਨਿਕਲਿਆ ਘਰੋਂ ਤਾਂ ਉੱਥੇ ਮੈਨੂੰ ਸੀ ਆਰ ਪੀ ਨੇ ਰੋਕ ਲਿਆ, ਮੇਰੀਆਂ ਬਾਹਾਂ ਪਿੱਛੇ ਬੰਨ੍ਹ ਲਈਆਂ ਉਹਨਾਂ ਨੇ ਤੇ ਕਾਫੀ ਦੇਰ ਤੱਕ ਮੈਨੂੰ ਉੱਥੇ ਬਿਠਾਈ ਰੱਖਿਆ। ਮੇਰੇ ਪਿੱਛੇ ਮੇਰੇ ਪਿਤਾ ਜੀ ਆਏ ਮੈਨੂੰ ਦੇਖਣ ਲਈ। ਬਾਪੂ ਸਾਡਾ ਜਦੋਂ ਆਇਆ, ਚਿੰਤਾ ਹੋਈ ਕਿ ਬੱਚਾ ਆਇਆ ਨਹੀਂ ਹੈਗਾ ਅਜੇ ਤੱਕ। ਚੌਦਾਂ ਕੁ ਸਾਲ ਦੀ ਉਮਰ ਸੀ। ਤਾਂ ਸੀ ਆਰ ਪੀ ਨੇ ਉਹਨਾਂ ਨੂੰ ਵੀ ਫੜ ਲਿਆ। ਉਹਨਾਂ ਦੀ ਪੱਗ ਦੇ ਨਾਲ ਉਹਨਾਂ ਦੇ ਹੱਥ ਪਿੱਛੇ ਬੰਨੇ, ਜਦੋਂ ਪੱਗ ਉਤਾਰੀ ਉਹਨਾਂ ਦੀ ਤਾਂ ਆਪਣੇ ਆਮ ਹੀ ਅਕਸਰ ਹੁੰਦਾ ਕਈਆਂ ਦੇ ਵਾਲ ਜਲਦੀ ਝੜ ਜਾਂਦੇ ਨੇ। ਉਹਨਾਂ ਦੀ ਜਦੋਂ ਸਿਰ ਤੇ ਵਾਲ ਨਹੀਂ ਸੀ ਤਾਂ ਸੀ ਆਰ ਪੀ ਵਾਲੇ ਜਿਹੜੇ ਭਈਏ ਸੀ, ਯੂਪੀ ਬਿਹਾਰ ਦੇ ਸੀ ਸੀ ਆਰ ਪੀ ਵਾਲੇ, ਉਹਨਾਂ ਨੇ ਕਿਹਾ ਦੇਖੋ ਮੁਸਲਮਾਨ ਹੈ, ਪਾਕਿਸਤਾਨੀ ਹੈ। ਤੇ ਫਿਰ ਉਹਨਾਂ ਨੇ ਮੇਰੇ ਸਾਹਮਣੇ, ਬੱਚੇ ਦੇ ਸਾਹਮਣੇ ਹੀ ਉਸਦੇ ਪਿਤਾ ਨੂੰ ਉੱਥੇ ਕੁੱਟਿਆ ਮਾਰਿਆ ਗਿਆ ਤੇ ਉੱਥੇ ਬਹੁਤ ਸਾਰਾ ਗਾਲੀ ਗਲੋਚ ਕੀਤਾ ਉਹਨਾਂ ਨੇ। ਇਹ ਸਪੈਸ਼ਲ ਵਿਸ਼ੇਸ਼ ਤੌਰ ਦੇ ਉੱਤੇ ਇਹ ਗੱਲਾਂ ਜਿਹੜੇ ਪੰਜਾਬ ਦੇ ਵਿੱਚ ਤਾਇਨਾਤ ਕੀਤੀਆਂ ਗਈਆਂ ਸੀ ਫੋਰਸਾਂ, ਚਾਹੇ ਫੌਜ ਸੀ, ਚਾਹੇ ਸੀ ਆਰ ਪੀ ਸੀ, ਚਾਹੇ ਕੋਈ ਵੀ ਸੁਰੱਖਿਆ ਦਸਤਾ ਸੀ ਜਿਹੜਾ ਵੀ, ਉਸ ਨੂੰ ਵਿਸ਼ੇਸ਼ ਸਿਖਲਾਈ ਦੇ ਕੇ, ਟ੍ਰੇਨਿੰਗ ਦੇ ਕੇ ਪੰਜਾਬ ਦੇ ਵਿੱਚ ਤਾਇਨਾਤ ਕੀਤਾ ਜਾਂਦਾ ਸੀ ਕਿ ਤੁਸੀਂ ਸਿੱਖਾਂ ਦੇ ਨਾਲ ਕਿਵੇਂ ਵਰਤਾਅ ਕਰਨਾ, ਕਿਹੜੀ ਸ਼ਬਦਾਵਲੀ ਵਰਤਣੀ ਹੈ ਤੇ ਕਿਸ ਤਰੀਕੇ ਨਾਲ ਤੁਸੀਂ ਉਹਨਾਂ ਦੇ ਨਾਲ ਉਹ ਕਰਨਾ ਹੈ।
ਜਿਹੜੀਆਂ ਕੌਮਾਂ ਨੂੰ ਗੁਲਾਮ ਕੌਮਾਂ ਹੁੰਦੀਆਂ ਨੇ, ਜ਼ਿਆਦਾ ਸਮੇਂ ਤੱਕ ਗੁਲਾਮ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਉਹਨਾਂ ਦੇ ਇਤਿਹਾਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਕੌਮਾਂ ਦਾ ਖੁਰਾ ਖੋਜ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਬੱਚਿਆਂ ਦੇ ਉੱਤੇ ਦਹਿਸ਼ਤ ਜਿਹੜੀ ਹੈ ਉਹ ਪੈਦਾ ਕੀਤੀ ਜਾਵੇ, ਅਖਬਾਰਾਂ ਦੇ ਜ਼ਰੀਏ, ਮੀਡੀਆ ਦੇ ਜ਼ਰੀਏ, ਟੀਵੀ ਦੇ ਜ਼ਰੀਏ, ਤੇ ਇਹ ਮਾਧਿਅਮ ਦੀ ਉਹ ਚੋਣ ਕਰਦੇ ਨੇ। ਵੀਰ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਹੋਰਾਂ ਨੇ ਜਿਹੜਾ ਸਾਰਾ ਕੁਝ ਸਾਨੂੰ ਦਿਖਾਇਆ, ਇਹ ਵੀ ਇੱਕ ਉਹਨਾਂ ਦਾ ਜਰਨਲਿਜ਼ਮ ਦਾ ਇੱਕ ਹਿੱਸਾ ਹੈਗਾ। ਕਿਸ ਤਰੀਕੇ ਨਾਲ ਉਹ ਸਾਡੇ ਇਤਿਹਾਸ ਨੂੰ ਵਿਗਾੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਸ ਤਰੀਕੇ ਨਾਲ ਕਾਫੀ ਹੱਦ ਤੱਕ ਵਿਗਾੜ ਚੁੱਕੇ ਨੇ, ਬਹੁਤ ਹੱਦ ਤੱਕ ਉਹਨਾਂ ਨੇ ਨੁਕਸਾਨ ਕਰ ਚੁੱਕੇ ਨੇ। ਇਸ ਨੁਕਸਾਨ ਦੇ ਲਈ ਬਰਾਬਰ ਦੇ ਭਾਈਵਾਲ ਨੇ ਸਾਡੇ ਹੁਕਮਰਾਨ, ਸਾਡੇ ਕਥਿਤ ਅਖੌਤੀ ਜਿਹੜੇ ਲੀਡਰ ਨੇ ਕੌਮ ਦੇ। ਅਸੀਂ ਹਰ ਪੰਜ ਸਾਲ ਬਾਅਦ ਉਹਨਾਂ ਨੂੰ ਵੋਟਾਂ ਵੀ ਪਾਉਂਦੇ ਹਾਂ, ਉਹਨਾਂ ਦੇ ਭਾਈਵਾਲ ਨੇ, ਉਹਨਾਂ ਦੀ ਸਹਾਇਤਾ ਦੇ ਨਾਲ, ਉਹਨਾਂ ਦੀ ਮਦਦ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ। ਕੀ ਉਹਨਾਂ ਨੂੰ ਇਹ ਪਤਾ ਨਹੀਂ ਹੈਗਾ ਸਾਰਾ ਕੁਝ? ਪਤਾ ਹੈ, ਸਾਰਾ ਕੁਝ ਪਤਾ ਹੈ। ਜਦੋਂ ਇੱਕ ਬੱਚੇ ਦੇ ਸਾਹਮਣੇ ਉਸ ਦੇ ਪਿਤਾ ਨੂੰ ਕੁੱਟਿਆ ਜਾ ਰਿਹਾ ਤੇ ਉਸ ਨੂੰ ਨੱਚਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਉੱਥੇ ਇੱਕ ਬੱਚੇ ਦੇ ਪੁਰਪੜੀ ਤੇ ਬੰਦੂਕ ਰੱਖ ਕੇ ਕਿ ਇਹਨੂੰ ਗੋਲੀ ਮਾਰਾਂਗੇ, ਨੱਚ, ਉਸ ਬੱਚੇ ਤੇ ਅਸਰ ਕੀ ਪਏਗਾ? ਉਹ ਗੱਲ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਦਬ ਕੇ ਰਹੀ ਦੇਰ ਤੱਕ। ਦਿੱਲੀ 'ਚ ਕੰਮ ਕੀਤਾ, ਯੂਪੀ ਬਿਹਾਰ ਦਾ ਸਟਾਫ ਹੁੰਦਾ ਸੀ, ਸਿਗਰਟ ਪੀ ਕੇ ਮੂੰਹ ਤੇ ਧੂੰਆਂ ਵੀ ਮਾਰਦੇ ਸੀ, ਦਬੀ ਰਹੀ ਗੱਲ। ਫਿਰ ਆਹ ਤਸਵੀਰ ਹੈ ਇੱਕ ਸਾਡੇ ਸਾਹਮਣੇ, ਇਹ ਤਸਵੀਰ ਸਾਡਾ ਸੰਘਰਸ਼ ਚਲਾ ਰਹੀ ਹੈ, ਇਹ ਤਸਵੀਰ ਸਾਨੂੰ ਇੱਕ ਸੋਚ ਦਿੰਦੀ ਹੈ। ਉਹ ਫੋਟੋਗ੍ਰਾਫਰ ਨੂੰ ਸਲਾਮ ਹੈ, ਝੁਕਦਾ ਉਹਦੇ ਅੱਗੇ ਸਿਰ ਜਿਹਨੇ ਇਹ ਤਸਵੀਰ ਖਿੱਚੀ। ਇਹ ਤਸਵੀਰ ਹੈ ਜਿਹੜੀ ਇਹ ਇਹ ਸੰਘਰਸ਼ ਨੂੰ ਹੋਰ ਅੱਗੇ ਤੱਕ ਲੈ ਕੇ ਜਾਏਗੀ। ਸਾਡੇ ਵੀ ਬੱਚੇ ਨੇ, ਹੁਣ ਬੱਚੇ ਵੱਡੇ ਹੁੰਦੇ ਨੇ, ਜਦੋਂ ਬੱਚੇ ਨੇ ਪਹਿਲੀ ਵਾਰ ਤਸਵੀਰ ਦੇਖੀ, ਉਹ ਕਹਿੰਦਾ ਪਾਪਾ ਇਹ ਗੁਰਦੁਆਰਾ ਢਾਇਆ ਕਿਉਂ ਹੈ, ਕਿਹਨੇ ਢਾਇਆ? ਇੱਥੋਂ ਸਾਡੀ ਗੱਲ ਅੱਗੇ ਸ਼ੁਰੂ ਹੁੰਦੀ ਹੈ। ਸੰਤ ਜਰਨੈਲ ਸਿੰਘ ਨੂੰ ਜਦੋਂ ਅਸੀਂ ਖਬਰ ਸੁਣੀ, ਇੱਕ ਦਹਿਸ਼ਤਗਰਦ ਬਣਾ ਕੇ ਪੇਸ਼ ਕੀਤਾ ਗਿਆ ਉਹਨਾਂ ਨੇ, ਉਹਨਾਂ ਵੱਲੋਂ। ਗੱਲ ਤੁਰਦੀ ਹੈ ਅੱਗੇ, ਹੌਲੀ ਹੌਲੀ ਪਰਤਾਂ ਖੁੱਲ੍ਹਦੀਆਂ ਨੇ ਜਦੋਂ ਅਸੀਂ ਖੋਜ ਕਰਦੇ ਹਾਂ। ਤਾਂ ਵੀਰ ਨੇ ਜ਼ਿਕਰ ਕੀਤਾ ਹੁਣੇ ਕਿ ਇੱਕ ਪ੍ਰੋਗਰਾਮ ਮਰਦੇ ਮੁਜਾਹਿਦ ਤਿਆਰ ਕੀਤਾ, ਸੱਠ ਘੰਟਿਆਂ ਦਾ ਪ੍ਰੋਗਰਾਮ ਸੀਗਾ ਰੇਡੀਓ ਵਾਇਸ ਆਫ ਖਾਲਸਾ ਤੇ, ਉਸ ਨੂੰ ਆਡੀਓ ਸੀਡੀ ਦੇ ਰੂਪ ਦੇ ਵਿੱਚ ਅਸੀਂ ਰਿਲੀਜ਼ ਵੀ ਕੀਤਾ। ਹੋਰ ਬਹੁਤ ਸਾਰੇ ਉਹਦੇ 'ਚ ਅੱਗੇ ਸ਼ਾਮਲ ਕੀਤੇ ਜਾਣੇ ਨੇ ਕਾਂਡ ਉਹਦੇ 'ਚ, ਹੋਰ ਐਪੀਸੋਡ ਉਹਦੇ 'ਚ ਸ਼ਾਮਲ ਹੋਣੇ ਨੇ। ਬਹੁਤ ਜਿਵੇਂ ਜਿਵੇਂ ਉਸ ਨੂੰ ਮੈਂ ਪੜ੍ਹਦਾ ਗਿਆ, ਜਿਵੇਂ ਜਿਵੇਂ ਖੋਜ ਕੀਤੀ, ਬਹੁਤ ਸਾਰੀਆਂ ਕਿਤਾਬਾਂ ਸਰਦਾਰ ਅਜਮੇਰ ਸਿੰਘ ਹੋਣਾ ਦੀਆਂ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਹੋਰਾਂ ਦੀਆਂ ਹੋਰ ਤੀਹ ਪੈਂਤੀ ਕਿਤਾਬਾਂ ਤੇ ਪਿੱਛੋਂ ਜਿਹੜਾ ਜਿੰਨਾ ਵੀ ਇੰਦਰਾ ਗਾਂਧੀ, ਰਾਜੀਵ ਗਾਂਧੀ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਗੋਂਦਾਂ ਗੂੰਦੀਆਂ ਇਹ ਸਾਰੇ ਘਟਨਾਕ੍ਰਮ ਨੂੰ ਅੰਜਾਮ ਦੇਣ ਦੇ ਲਈ, ਉਹ ਸਾਰਾ ਉਹਦੇ 'ਚ ਹੈਗਾ। ਸੋ ਜਦੋਂ ਕੰਪੈਰੀਟਿਵਲੀ ਅਸੀਂ ਤੁਲਨਾਤਮਕ ਅਧਿਐਨ ਕਰਦੇ ਹਾਂ ਦਿੱਲੀ 'ਚ ਬੈਠ ਕੇ ਹਿੰਦੁਸਤਾਨੀ ਮੀਡੀਆ ਦਾ, ਸਾਨੂੰ ਸਾਰਾ ਕੁਝ ਸਪਸ਼ਟ ਹੋ ਜਾਂਦਾ। ਸਾਨੂੰ ਵਿਸ਼ੇਸ਼ ਤੌਰ ਦੇ ਉੱਤੇ ਸਾਡੇ ਮੋਢੇ ਤੇ ਹੱਥ ਰੱਖ ਕੇ ਇਹ ਗੱਲ ਕਹੀ ਜਾਂਦੀ ਹੈ ਕਿ ਇਸ ਘਟਨਾ ਨੂੰ ਜਿਹੜੀ ਹੋ ਰਹੀ ਹੈ ਇਸ ਵੇਲੇ ਪੰਜਾਬ ਦੇ ਵਿੱਚ, ਇਸ ਨੂੰ ਇਹ ਸ਼ਬਦ ਦੇਣੇ ਆ, ਇਸ ਨੂੰ ਇਸ ਤਰੀਕੇ ਨਾਲ ਪੇਸ਼ ਕਰਨਾ। ਸਾਡੇ ਕੋਲ ਫੁਟੇਜ ਜਿਹੜੀ ਵੀਡੀਓ ਹੈ ਜਾਂ ਖਬਰ ਹੈ, ਖਬਰ ਦੇ ਸ਼ਬਦ ਹੋਰ ਤਰੀਕੇ ਨਾਲ ਪਹੁੰਚਦੇ ਨੇ ਦਿੱਲੀ ਤੱਕ, ਤੇ ਅੱਗੋਂ ਅਸੀਂ ਤੁਹਾਨੂੰ ਕੀ ਪਹੁੰਚਾਉਣਾ, ਕੀ ਪਰੋਸਣਾ ਤੁਹਾਡੇ ਅੱਗੇ, ਕਿਸ ਤਰੀਕੇ ਨਾਲ ਉਹ ਖਬਰ ਪੇਸ਼ ਕਰਨੀ ਹੈ, ਉਹ ਕੁਛ ਦੀ ਕੁਛ ਬਣ ਜਾਂਦੀ ਹੈ। ਸਿਰਫ ਇੱਕ ਖਬਰ ਹੁਸ਼ਿਆਰਪੁਰ ਦੀ ਘਟਨਾ ਸੀ, ਨੂਰ ਮਹਿਲੀਏ ਦੇ ਚੇਲਿਆਂ ਤੇ ਕੁਝ ਸਿੰਘਾਂ ਦੇ ਵਿੱਚ ਝੜਪ ਹੋਈ ਸੀ, ਦੋ ਹਜ਼ਾਰ ਤਿੰਨ ਦੀ ਘਟਨਾ। ਉਸ ਵੇਲੇ ਪੰਜਾਬ ਟੂਡੇ ਨਿਊਜ਼ ਚੈਨਲ ਦੇ ਵਿੱਚ ਹੁੰਦਾ ਸੀ ਮੈਂ। ਉਸ ਖਬਰ ਨੂੰ ਜਦੋਂ ਮੈਂ ਪੜ੍ਹਿਆ, ਦੇਖਿਆ, ਮੇਰੇ ਮਨ ਦੇ ਵਿੱਚ ਗੁੱਸਾ ਆਇਆ ਤੇ ਉਸ ਨੂੰ ਮੈਂ ਉਸੇ ਤਰੀਕੇ ਨਾਲ ਮੈਂ ਪੇਸ਼ ਕਰ ਦਿੱਤਾ, ਉਹ ਨਸ਼ਰ ਹੋ ਗਈ। ਤੇ ਉੱਥੋਂ ਮੇਰੀ ਜਿਹੜੀ ਪੱਤਰਕਾਰੀ ਹੈ ਸਹੀ ਅਰਥਾਂ ਦੇ ਵਿੱਚ ਮੈਂ ਦੇਖਦਾ ਦੋ ਹਜ਼ਾਰ ਤਿੰਨ ਤੋਂ ਸਿੱਖ ਪੱਤਰਕਾਰ ਦੇ ਤੌਰ ਤੇ ਮੈਂ ਜਿਹੜਾ ਅੰਦਰ ਇੱਕ ਪੱਤਰਕਾਰ ਜਨਮ ਲੈ ਚੁੱਕਾ ਸੀ, ਉੱਥੋਂ ਸ਼ੁਰੂ ਹੁੰਦੀ ਹੈ। ਸੋ ਉੱਥੇ ਮਸਲਾ ਖੜਾ ਹੋ ਗਿਆ ਕਾਫੀ, ਕਹਿੰਦੇ ਤੂੰ ਇਸ ਗੱਲ ਨੂੰ ਇਸ ਤਰੀਕੇ ਨਾਲ ਪੇਸ਼ ਕਿਉਂ ਕੀਤਾ? ਦਿੱਲੀ ਦੀ ਬ੍ਰਾਂਚ ਹੈ ਜਿਹੜੀ ਨੂਰ ਮਹਿਲ ਵਾਲਿਆਂ ਦੀ, ਉੱਥੇ ਨੂਰ ਮਹਿਲਾਂ ਦੀਆਂ ਬੀਬੀਆਂ ਤੇ ਉਹਨਾਂ ਦੇ ਕਾਫੀ ਲੋਕ ਉੱਥੇ ਇਕੱਠੇ ਹੋ ਕੇ ਆ ਗਏ ਉਸ ਚੈਨਲ ਦੇ ਵਿੱਚ, ਸਾਊਥ ਐਕਸਟੈਂਸ਼ਨ ਦੇ ਵਿੱਚ ਉਹ ਉਹਨਾਂ ਨੇ ਪੂਰਾ ਘੇਰ ਲਿਆ ਉੱਥੇ। ਉਹ ਸਵੇਰੇ ਉੱਥੇ ਹੈ ਨਹੀਂ ਸੀ ਉਸ ਵੇਲੇ ਕੋਈ, ਮੈਂ ਪ੍ਰੋਡਿਊਸਰ ਸੀ ਉਸ ਵੇਲੇ ਪੂਰੇ ਚੈਨਲ ਦਾ, ਤੇ ਮੈਨੂੰ ਪੁੱਛਣ ਲੱਗ ਪਏ surinder singh ਕਿੱਥੇ ਹੈ? ਤੇ ਮੈਂ ਥੋੜ੍ਹਾ ਜਿਹਾ ਮਤਲਬ ਗੱਲ ਨੂੰ ਪਹਿਲਾਂ ਹੀ ਬੁੱਝ ਲਿਆ ਕਿ ਇਸ ਤਰੀਕੇ ਦਾ ਕੋਈ ਕੰਮ ਹੋ ਗਿਆ, ਪਹਿਚਾਣ ਵੀ ਲਏ ਮੈਂ ਉਹਨਾਂ 'ਚ ਕੁਛ ਬੰਦੇ। ਸੋ ਮੈਂ ਕਿਹਾ ਗੱਲ ਦੱਸੋ। ਉਹ ਕਹਿੰਦੇ ਕਿ ਅਸੀਂ ਮਹਾਰਾਜ ਦੇ ਕੋਲੋਂ ਆਏ ਹਾਂ ਤੇ ਕੋਈ ਗਿਫਟ ਦੇਣਾ ਹੈਗਾ surinder singh ਨੂੰ, ਕੋਈ ਤੋਹਫਾ ਦੇਣਾ ਹੈਗਾ। ਉਹਨਾਂ ਨੇ ਖਬਰ ਚਲਾਈ ਹੈ, ਬਹੁਤ ਵਧੀਆ ਚਲਾਈ ਹੈ, ਤੇ ਅਸੀਂ ਉਹਨਾਂ ਨੂੰ ਬੁਲਾ ਕੇ ਉੱਥੇ ਸਨਮਾਨਿਤ ਕਰਨਾ ਚਾਹੁੰਦੇ ਹਾਂ। ਤੇ ਮੈਂ ਕਿਹਾ ਜੀ ਉਹ ਤਾਂ ਹੈ ਨਹੀਂ ਇੱਥੇ, ਉੱਥੇ ਚਲੇ ਗਏ। ਮੈਂ ਕਿਹਾ ਤੁਹਾਡੇ ਬਾਰੇ ਉਹਨਾਂ ਨੇ ਕੋਈ ਖਬਰ ਖੁਬਰ ਲਾਈ ਸੀ, ਉਹਨਾਂ ਨੂੰ ਕੱਢ ਦਿੱਤਾ ਸੀ। ਸੋ ਕਹਿੰਦੇ ਬਹੁਤ ਵਧੀਆ ਕੀਤਾ, ਅਸੀਂ ਵੀ ਕਹਿੰਦੇ ਇਹੋ ਹੀ ਕਹਿਣ ਆਏ ਸੀ। ਤੇ ਉਹ ਮਿਲਾ ਕੇ, ਉਦੋਂ ਮੈਂ ਐਂਕਰ ਨਹੀਂ ਸੀ, ਸਾਹਮਣੇ ਪੇਸ਼ ਨਹੀਂ ਸੀ ਹੁੰਦਾ, ਪਿੱਛੋਂ ਖਬਰ ਬਣਾਉਂਦਾ ਹੁੰਦਾ ਸੀ ਮੈਂ। ਸੋ ਉੱਥੋਂ ਸ਼ੁਰੂ ਹੁੰਦੀ ਹੈ ਇਹ ਸਾਰੀ ਗੱਲਬਾਤ। ਅੱਗੇ ਫਿਰ ਅਸੀਂ ਵੱਖ-ਵੱਖ ਪੜਾਵਾਂ ਦੇ ਉੱਤੇ ਖੋਜ ਕਰਦਾ ਗਿਆ ਮੈਂ, ਵੱਧਦੀ ਗਈ। ਉਹ ਜਿਹੜੀ ਘਟਨਾ ਸੀ, ਜਿਹੜੀ ਕਰਫਿਊ ਦੇ ਦੌਰਾਨ ਜੋ ਕੁੱਟਮਾਰ, ਜੋ ਜਿਸ ਤਰੀਕੇ ਨਾਲ ਤਸ਼ੱਦਦ ਮੈਂ ਦੇਖਿਆ ਆਪਣੇ ਪਿਤਾ ਦੇ ਨਾਲ, ਤਾਂ ਉਹ ਰੜਕ ਸੀ ਕਿਤੇ ਨਾ ਕਿਤੇ।
ਸਾਰੇ ਪੱਤਰਕਾਰਾਂ ਨਾਲ ਇੱਦਾਂ ਨਹੀਂ ਹੁੰਦਾ ਹੈਗਾ, ਪਰ ਪੱਤਰਕਾਰੀ ਦਾ ਇੱਕ ਧਰਮ ਹੁੰਦਾ ਕਿ ਜੋ ਜਿਸ ਤਰੀਕੇ ਨਾਲ ਘਟਨਾ ਹੋਈ ਹੈ ਉਸ ਨੂੰ ਉਸ ਤਰੀਕੇ ਦੇ ਨਾਲ ਜਾਣਕਾਰੀ ਭਰਪੂਰ ਬਣਾ ਕੇ ਉਸ ਨੂੰ ਤੁਹਾਡੇ ਤੱਕ ਪੇਸ਼ ਕੀਤਾ ਜਾਵੇ। ਉਹ ਉਹ ਘਟਨਾਵਾਂ ਦਾ ਜਿਹੜਾ ਹੈ ਉਸ ਨੂੰ ਵਿਗਾੜ ਕੇ ਪੇਸ਼ ਕਰਨਾ ਪੱਤਰਕਾਰੀ ਦਾ ਧਰਮ ਨਹੀਂ ਹੁੰਦਾ ਹੈਗਾ। ਪਰ ਹਿੰਦੁਸਤਾਨੀ ਮੀਡੀਆ ਹਮੇਸ਼ਾ ਇਹੋ ਹੀ ਸਿਖਾਉਂਦਾ ਆਇਆ। ਇਹ ਜੋ ਕਿਤਾਬਾਂ ਦਾ ਜ਼ਿਕਰ ਕੀਤਾ, ਸਿੱਖ ਇਤਿਹਾਸ ਨੂੰ ਮਿਥਿਹਾਸ ਬਣਾਉਣ ਦੀ ਕੋਸ਼ਿਸ਼ ਜਾਂ ਹਿੰਦੂ ਮਿਥਿਹਾਸ ਨੂੰ ਇਤਿਹਾਸ ਬਣਾਉਣ ਦੀ ਕੋਸ਼ਿਸ਼, ਇਹ ਸਾਰਾ ਇੱਕ ਮੈਂ ਕਹਿੰਦਾ ਮੀਡੀਆ ਦਾ ਵੀ ਇਹਦੇ 'ਚ ਬਹੁਤ ਵੱਡਾ ਰੋਲ ਹੈ। ਹਿੰਦੂ ਹਿੰਦੂ ਮੀਡੀਆ ਦਾ ਰੋਲ ਹੈ, ਹਿੰਦੁਸਤਾਨੀ ਮੀਡੀਆ ਦਾ ਰੋਲ ਹੈ ਇਹਦੇ 'ਚ ਕਾਫੀ। ਇਸ ਨੂੰ ਸਮਝਣ ਦੀ ਲੋੜ ਹੈ। ਅੱਜ ਸਾਡਾ ਸਿਧਾਂਤ ਹੈ, ਸੰਕਲਪ ਹੈ, ਸਾਡਾ ਸ਼ਹਾਦਤ ਦਾ ਸੰਕਲਪ ਹੈ ਸਿੱਖੀ ਦੇ ਵਿੱਚ। ਮੁਸਲਮਾਨ ਧਰਮ 'ਚ ਵੀ ਹੈਗਾ ਉਹ ਉਹ ਸ਼ਹਾਦਤ ਦਾ ਸੰਕਲਪ ਹੈ ਕਿ ਕੁਰਬਾਨੀ, ਤੁਸੀਂ ਸ਼ਹੀਦ ਹੋਵੋਗੇ, ਤੁਹਾਨੂੰ ਹੂਰਾਂ ਪਰੀਆਂ ਮਿਲਣਗੀਆਂ, ਜੰਨਤ ਮਿਲੇਗੀ, ਜੰਨਤ ਨਸੀਬ ਹੋਏਗੀ। ਸਿੱਖ ਧਰਮ 'ਚ ਤਾਂ ਕੁਰਬਾਨੀ ਗੁਰੂ ਗ੍ਰੰਥ ਸਾਹਿਬ ਲਈ ਦੇਣੀ ਹੈ, ਗੁਰੂ ਦੇ ਨਾਮ 'ਤੇ ਦੇਣੀ ਹੈ। ਇਹ ਜੇ ਗੁਰੂ ਦੇ ਲਈ ਕੁਰਬਾਨੀ ਦੇਤੀ, ਆਪਣੇ ਆਪ ਦੇ ਵਿੱਚ ਸਾਰਾ ਕੁਝ ਮਿਲ ਗਿਆ ਤੁਹਾਨੂੰ, ਹੋਰ ਕੋਈ ਲਾਲਚ ਨਹੀਂ ਹੈਗਾ। ਗੁਰੂ ਦੇ ਚਰਨਾਂ ਦੀ ਧੂੜ ਹੈ ਕੁਰਬਾਨੀ ਦੇਣਾ। ਪਰ ਹਿੰਦੂ ਧਰਮ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸੰਕਲਪ ਨਹੀਂ ਹੈਗਾ। ਅਸੀਂ ਇਤਿਹਾਸ ਦੇਖਦੇ ਹਾਂ, ਇਤਿਹਾਸ ਦੇ ਵਿੱਚ ਕੋਈ ਵੀ ਹਮਲਾਵਰ ਆਇਆ, ਧਾੜਵੀ ਬਣ ਕੇ ਆਇਆ, ਕਿਸੇ ਤਰੀਕੇ ਨਾਲ ਆਇਆ, ਮੁਗਲ ਜਾਂ ਅੰਗਰੇਜ਼, ਹਿੰਦੂ ਨੇ ਉਹਦੇ ਨਾਲ ਭਾਈਵਾਲੀ ਪਾ ਕੇ ਰਾਜ ਕੀਤਾ। ਇਹ ਇਹ ਨਹੀਂ ਕਹਿ ਸਕਦੇ ਕਿ ਉਹ ਗੁਲਾਮ ਰਿਹਾ ਹਿੰਦੂ। ਹਿੰਦੂ ਨੇ ਉਹਦੇ ਨਾਲ ਦੋਸਤੀ ਦਾ ਹੱਥ ਵਧਾਇਆ ਤੇ ਨੌਕਰੀਆਂ ਕੀਤੀਆਂ ਨੇ, ਉੱਚੇ ਅਹੁਦੇ ਮਾਣੇ ਨੇ ਤੇ ਹਮੇਸ਼ਾ ਨਿਸ਼ਾਨਦੇਹੀ ਕਰਕੇ ਦੱਸਦਾ ਰਿਹਾ ਹੁਕਮਰਾਨ ਨੂੰ ਕਿ ਇਹ ਕੌਮ ਜਾਂ ਇਹ ਵਰਗ ਜਾਂ ਇਹ ਧੜਾ, ਇਹ ਗਰੁੱਪ ਇਸ ਰਾਜ ਨੂੰ ਚੱਲਣ ਨਹੀਂ ਦੇਵੇਗਾ, ਇਸ ਨੂੰ ਕੁਚਲ ਦਿਓ, ਇਸ ਨੂੰ ਖਤਮ ਕਰ ਦਿਓ। ਇਹ ਗੱਲਾਂ ਸਾਨੂੰ ਇਤਿਹਾਸ ਚੋਂ ਪਤਾ ਲੱਗਦੀਆਂ ਨੇ, ਇਤਿਹਾਸ ਤੋਂ ਪਤਾ ਲੱਗਦੀਆਂ ਨੇ ਜੇ ਅਸੀਂ ਅਧਿਐਨ ਕਰੀਏ। ਸਿਰ ਦੇਣ ਦੀ ਅੱਜ ਲੋੜ ਨਹੀਂ ਹੈਗੀ, ਸਿਰ ਪਹਿਲਾਂ ਹੀ ਸਾਡੇ ਬਹੁਤ ਘੱਟ ਨੇ, ਸਿਰਾਂ ਨੂੰ ਵਰਤਣ ਦੀ ਲੋੜ ਹੈ। ਵੀਰ ਡਾਕਟਰ ਉਦੋਕੇ ਹੋਰਾਂ ਨੇ ਇਹੀ ਗੱਲ ਕਹੀ ਹੈ ਕਿ ਸਿਰਾਂ ਨੂੰ ਵਰਤਣ ਦੀ ਲੋੜ ਹੈ। ਮੀਡੀਆ ਅੱਜ ਜੇ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਅੱਜ ਮੈਂ ਨਾ ਇੱਥੇ ਹੁੰਦਾ, ਤੁਸੀਂ ਨਾ ਇੱਥੇ ਹੁੰਦੇ। ਸੋਸ਼ਲ ਮੀਡੀਆ ਦੀ ਵਰਤੋਂ ਜਦੋਂ ਤੋਂ ਸ਼ੁਰੂ ਹੋਈ ਹੈ, ਜਦੋਂ ਤੋਂ ਪੈਰ ਪਸਾਰੇ ਨੇ ਸੋਸ਼ਲ ਮੀਡੀਆ ਨੇ, ਜਿਹੜਾ ਮੇਨ ਸਟ੍ਰੀਮ ਮੀਡੀਆ ਹਿੰਦੁਸਤਾਨ ਦਾ, ਉਹ ਕਿਤੇ ਨਾ ਕਿਤੇ ਜ਼ਖਮੀ ਤਾਂ ਹੋ ਰਿਹਾ, ਉਹਨੂੰ ਅਸਰ ਪਿਆ। ਅਸੀਂ ਦੂਰ ਤੱਕ ਨਾ ਸਹੀ, ਅਸੀਂ ਘੱਟੋ ਘੱਟ ਆਪਣੀ ਕੌਮ ਨੂੰ ਜਾਗਰਿਤ ਕਰਨ ਲਈ, ਉਹਨੂੰ ਜੋ ਕੁਝ ਹੋ ਰਿਹਾ ਉਸ ਨੂੰ ਦੱਸਣ ਦੇ ਵਿੱਚ ਅਸੀਂ ਇੱਕ ਫੀਸਦੀ ਤਾਂ ਅਸੀਂ ਕਾਮਯਾਬ ਹੋਏ ਹਾਂ। ਇਹ ਜਿਹੜੀ ਕਾਮਯਾਬੀ ਹੈ, ਇਹ ਤੁਹਾਡੇ ਕਰਕੇ ਹੀ ਸੰਭਵ ਹੋ ਸਕਦੀ ਹੈ। ਇਸ ਨੂੰ ਅੱਗੇ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ, ਆਪਣੇ ਘਰ ਘਰ ਤੱਕ ਲੈ ਕੇ ਜਾ ਸਕਦੇ ਹੋ, ਕਿਉਂਕਿ ਜਿਹੜਾ ਨਸ਼ਾ ਹੈ ਉਸ ਦੇ ਬਾਰੇ ਮੀਡੀਆ 'ਚ ਖਬਰ ਆਉਂਦੀ ਹੈ ਕਿ ਨਸ਼ਾ ਫੜਿਆ, ਮੀਡੀਆ ਦੇ ਵਿੱਚ ਖਬਰ ਆਉਂਦੀ ਹੈ, ਇੰਨੇ ਕਿਲੋ ਹੈਰੋਇਨ ਫੜ ਲਈ, ਇੰਨੇ ਕੁਇੰਟਲ ਹੈਰੋਇਨ ਫੜ ਲਈ, ਅਫੀਮ ਫੜ ਲਈ, ਭੁੱਕੀ ਦਾ ਟਰੱਕ ਫੜ ਲਿਆ। ਪਰ ਮੀਡੀਆ ਨੇ, ਜਦੋਂ ਮੈਂ ਕਿਸੇ ਪ੍ਰੈਸ ਕਾਨਫਰੰਸ 'ਚ ਹੁੰਦਾ, ਕੋਈ ਪੁਲਿਸ ਦਾ ਐਸਐਸਪੀ ਜਾਂ ਇੰਸਪੈਕਟਰ ਪ੍ਰੈਸ ਕਾਨਫਰੰਸ ਬੁਲਾਉਂਦਾ ਇਹੋ ਜਿਹੀ ਘਟਨਾ ਬਾਰੇ, ਇੱਕ ਦੋ ਵਾਰ ਗਿਆ ਮੈਂ, ਉਸ ਤੋਂ ਬਾਅਦ ਤਾਂ ਮੈਂ ਫਿਰ ਨਜ਼ਰਾਂ 'ਚ ਵੀ ਆ ਗਿਆ ਉਹਨਾਂ ਦੀਆਂ। ਤਾਂ ਮੈਂ ਸਵਾਲ ਕੀਤਾ ਕਿ ਇਹ ਆਇਆ ਕਿੱਥੋਂ, ਇਹ ਜਾਣਾ ਕਿੱਥੇ ਸੀ? ਇਹ ਦੋ ਸਵਾਲਾਂ ਦੇ ਜਵਾਬ ਦੇ ਦਿਓ। ਇਹਨਾਂ ਦੋਵਾਂ ਸਵਾਲਾਂ ਦੇ ਜਵਾਬ ਉਹਨਾਂ ਕੋਲ ਨਹੀਂ ਹੁੰਦੇ ਹੈਗੇ। ਇਹ ਦੋ ਸਵਾਲਾਂ ਦੇ ਜਵਾਬ ਦਿੰਦੇ ਹੀ ਨਹੀਂ ਹੈਗੇ ਉਹ। ਪਤਾ ਉਹਨਾਂ ਨੂੰ ਹੁੰਦਾ ਆਇਆ ਕਿੱਥੋਂ ਹੈ ਤੇ ਜਾਣਾ ਕਿੱਥੇ ਸੀ, ਕਦੇ ਵੀ ਨਹੀਂ ਦੇਣਗੇ। ਇਹ ਬਹੁਤ ਧਿਆਨ ਦੇਣ ਦੀ ਲੋੜ ਹੈ। ਨਸ਼ਾ ਜੋ ਆਪਣੀ ਮਾਰ ਮਾਰ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ, ਇਹਦੀਆਂ ਜੜ੍ਹਾਂ ਵੀ ਇਤਿਹਾਸ ਨਾਲ ਜੁੜੀਆਂ ਹੋਈਆਂ ਨੇ। ਸਿੱਖ ਫੌਜ ਜਿਹੜੀ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜੇ ਮੋਢੀ ਜਰਨੈਲ ਸਨ, ਉਹਨਾਂ ਨੂੰ ਤਾਂ ਜਾਂ ਸ਼ਹੀਦ ਕਰ ਦਿੱਤਾ ਗਿਆ, ਜੇਲ੍ਹਾਂ ਵਿੱਚ ਡੱਕ ਦਿੱਤਾ ਗਿਆ। ਜਿਹੜੀ ਫੌਜ ਸੀ ਥੱਲੇ, ਤਨਖਾਹਦਾਰ ਫੌਜ ਸੀ, ਉਸ ਨੂੰ ਅੰਗਰੇਜ਼ ਨੇ ਆਪਣੀਆਂ ਫੌਜਾਂ 'ਚ ਮਿਲਾ ਲਿਆ ਸੀ। ਚਿੱਲਿਆਂਵਾਲੀ ਦੀ ਲੜਾਈ ਦੇ ਵਿੱਚ ਜੋ ਅੰਗਰੇਜ਼ ਦਾ ਨੁਕਸਾਨ ਹੋਇਆ, ਉਹ ਅੰਗਰੇਜ਼ ਜਿਹੜੇ ਕਮਾਂਡਰ ਸਨ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿਸ ਤਰੀਕੇ ਨਾਲ ਸਿੱਖ ਫੌਜ ਲੜੀ। ਹੋਰ ਵੀ ਜਿੰਨੀਆਂ ਵੀ ਮੁੱਦਕੀ ਦੀ ਜੰਗ ਹੋਈ, ਭਾਵੇਂ ਸਭਰਾਵਾਂ ਦੀ ਲੜਾਈ ਹੋਈ, ਅੰਗਰੇਜ਼ ਉਹ ਲੜਾਈਆਂ ਦੇਖ ਕੇ ਕੰਬ ਗਿਆ ਸੀ ਕਿ ਇੰਨੀ ਬਹਾਦਰ ਕੌਮ, ਇਹ ਤਾਂ ਖਾ ਜਾਣਗੇ, ਪੂਰੇ ਵਿਸ਼ਵ ਤੇ ਆਪਣਾ ਕਬਜ਼ਾ ਕਰ ਲੈਣਗੇ, ਪੂਰੇ ਵਿਸ਼ਵ ਤੇ ਆਪਣਾ ਰਾਜ ਕਰ ਲੈਣਗੇ। ਫਿਰ ਉਹੀ ਹਿੰਦੂ ਹਾਕਮ ਨੇ ਹੀ ਉਹਨਾਂ ਨੂੰ ਸਲਾਹ ਦਿੱਤੀ। ਹਿੰਦੂ ਜਿਹੜਾ ਭਾਈਵਾਲ ਸੀ ਨਾ, ਉਸਨੇ ਅੰਗਰੇਜ਼ ਨੂੰ ਸਲਾਹ ਦਿੱਤੀ ਕਿ ਇਸ ਨੂੰ ਤੁਸੀਂ ਜ਼ੋਰ ਜ਼ਬਰਦਸਤੀ ਜਾਂ ਜ਼ੁਲਮ ਦੇ ਨਾਲ ਖਤਮ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਨੀਤੀ ਦੇ ਨਾਲ ਖਤਮ ਕਰ ਸਕਦੇ ਹੋ। ਅੰਗਰੇਜ਼ ਨੇ ਫਿਰ ਆਪਣੀਆਂ ਫੌਜਾਂ ਦੇ ਵਿੱਚ, ਬ੍ਰਿਟਿਸ਼ ਆਰਮੀ ਦੇ ਵਿੱਚ ਭਰਤੀ ਕੀਤੀ ਸੀ ਉਹ ਸਾਰੇ ਫੌਜੀਆਂ ਦੀ। ਤੇ ਜਦੋਂ ਦੂਰ ਦੂਰ ਤੱਕ ਪਹਿਲੀ ਵਿਸ਼ਵ ਜੰਗ ਦੇ ਦੌਰਾਨ ਸਿੱਖ ਫੌਜੀਆਂ ਨੇ ਬਹਾਦਰੀ ਦਿਖਾਈ, ਤਾਂ ਉਸ ਵੇਲੇ ਵੀ ਅੰਗਰੇਜ਼ ਨੂੰ ਪਤਾ ਸੀ ਕਿ ਜਿਹੜੀ ਇਹ ਅਸੀਂ ਪਹਿਲੀ ਵਿਸ਼ਵ ਜੰਗ ਜਿੱਤੇ ਹਾਂ, ਸਿੱਖ ਫੌਜ ਦੀ ਬਦੌਲਤ ਜਿੱਤੇ ਹਾਂ। ਪਰ ਫਿਰ ਗੱਲ ਉੱਥੇ ਹੀ ਕਿ ਇਸ ਨੂੰ ਅਸੀਂ ਹੁਣ ਨਿਢਾਲ ਕਿਵੇਂ ਕਰੀਏ, ਇਹਦਾ ਜੋਸ਼ ਮੱਠਾ ਕਿਵੇਂ ਪਾਈਏ, ਇਹ ਤਾਂ ਸੰਭਾਲਣੇ ਮੁਸ਼ਕਲ ਹੋ ਜਾਣਗੇ। ਤਾਂ ਇਹ ਨਸ਼ੇ ਦੀ ਜਿਹੜੀ ਗੱਲ ਤੁਰਦੀ ਹੈ, ਉੱਥੋਂ ਤੁਰਦੀ ਹੈ, ਇਤਿਹਾਸ ਨਾਲ ਜੁੜਿਆ ਹੋਇਆ ਇਹ। ਸਾਕਾ ਸਾਰਾਗੜ੍ਹੀ ਸਾਰੇ ਜਾਣਦੇ ਨੇ, ਸਿਰਫ ਇੱਕੀ ਫੌਜੀ ਕਿੰਨੀ ਬਹਾਦਰੀ ਨਾਲ ਲੜਦੇ ਨੇ ਦਸ ਹਜ਼ਾਰ ਅਫਗਾਨ ਫੌਜ ਦੇ ਨਾਲ।
ਇਹ ਰਿਪੋਰਟਿੰਗ ਹੈ, ਜਿਹੜੀ ਰਿਪੋਰਟਿੰਗ ਸਾਡੀ ਇਤਿਹਾਸ ਦੇ ਵਿੱਚ ਪਈ ਹੈ, ਉਸ ਨੂੰ ਦੁਬਾਰਾ ਸਾਨੂੰ ਪਰਖਣ ਦੀ ਲੋੜ ਹੈ, ਉਸ ਨੂੰ ਅੱਜ ਦੇ ਸੰਬੰਧ ਦੇ ਵਿੱਚ ਜੋੜਨ ਦੀ ਲੋੜ ਹੈ। ਹੁਣ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਲੜਾਈ ਹੁੰਦੀ ਹੈ, ਮੈਂ ਕਹਿੰਦਾ ਕਿ ਵਿਸ਼ਵ ਦੀਆਂ ਜਿਹੜੀਆਂ ਵੱਡੀਆਂ ਮਹਾਨ ਜੰਗਾਂ ਨੇ, ਉਹਨਾਂ ਦੇ ਵਿੱਚੋਂ ਪਹਿਲੀਆਂ ਅੱਠ ਦਸ ਲੜਾਈਆਂ ਦੇ ਵਿੱਚ ਆਉਣੀ ਚਾਹੀਦੀ ਹੈ। ਉਹ ਕਿਸ ਤਰੀਕੇ ਨਾਲ ਉਹ ਲੜਾਈ ਲੜੀ ਜਾਂਦੀ ਹੈ, ਉਸ ਦੀ ਚੀਜ਼ ਜਿਹੜੇ ਫੌਜੀ ਜਰਨੈਲ ਨੇ ਸਮੇਂ-ਸਮੇਂ ਤੇ ਬਿਆਨ ਕਰਦੇ ਨੇ, ਦੱਬੀ ਜ਼ੁਬਾਨ ਦੇ ਵਿੱਚ ਬਿਆਨ ਕਰਦੇ ਨੇ ਉਹ ਕਿੰਨਾ ਨੁਕਸਾਨ ਹੋਇਆ ਉਹਨਾਂ ਦਾ ਉੱਥੇ। ਠੀਕ ਹੈ, ਸਾਡੇ ਹਿਰਦੇ ਜ਼ਖਮੀ ਨੇ, ਉਸ ਵੇਲੇ ਤੱਕ ਤੁਹਾਡੇ ਤੱਕ ਮੀਡੀਆ ਨੇ ਰਿਪੋਰਟਾਂ ਗਲਤ ਪਹੁੰਚਾਈਆਂ ਕਿ ਉੱਥੇ ਜੀ ਹਥਿਆਰ ਲੈ ਕੇ ਗਏ, ਉੱਥੇ ਕੁਰਹਿਤਾਂ ਹੁੰਦੀਆਂ ਸਨ, ਉੱਥੇ ਐਦਾਂ ਹੁੰਦਾ ਸੀ, ਉੱਦਾਂ ਹੁੰਦਾ ਸੀ, ਕਾਫੀ ਕੁਝ ਗਲਤ ਰਿਪੋਰਟ ਕੀਤਾ ਉਸ ਵੇਲੇ। ਪਰ ਸਮੇਂ ਦੇ ਨਾਲ ਜਦੋਂ ਸੱਚ ਸਾਹਮਣੇ ਆਉਂਦਾ, ਅਸੀਂ ਦੇਖਦੇ ਹਾਂ, ਸੁਣਦੇ ਹਾਂ, ਅਸੀਂ ਉਸ ਵੇਲੇ ਦੇ ਚਸ਼ਮਦੀਦ ਜਿਹੜੇ ਗਵਾਹ ਨੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ, ਅਸੀਂ ਉੱਥੇ ਜਿਨ੍ਹਾਂ ਨੇ ਲੜਾਈ ਲੜੀ ਹੈ ਉਹਨਾਂ ਦੇ ਨਾਲ ਗੱਲ ਕਰਦੇ ਹਾਂ, ਤਾਂ ਸੱਚ ਸਾਹਮਣੇ ਆਉਂਦਾ ਸਾਡੇ। ਇਹ ਸਾਰਾ ਵਰਤਾਰਾ ਜਿਹੜਾ ਹੈ, ਇਸੇ ਕਰਕੇ ਇਸ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਤੁਸੀਂ ਜਾਗ ਨਾ ਜਾਓ, ਤੁਸੀਂ ਇੱਦਾਂ ਹੀ ਆਪਣੀਆਂ ਗਲੀਆਂ ਨਾਲੀਆਂ ਜਿਹੜੀਆਂ ਪਿੰਡਾਂ ਦੀਆਂ ਨੇ ਉਹਨਾਂ ਦੇ ਚੱਕਰਾਂ 'ਚ ਫਸੇ ਰਹੋ, ਪੱਕੀਆਂ ਕਰਾਉਣ ਦੇ ਚੱਕਰਾਂ 'ਚ, ਕਿ ਜਦੋਂ ਕੋਈ ਮੰਤਰੀ ਆਉਂਦਾ ਜਾਂ ਵੋਟਾਂ ਲੈਣ ਆਉਂਦਾ ਉਹਨੂੰ ਇਹੋ ਜਿਹੀ ਸ਼ਮਸ਼ਾਨ ਘਾਟ 'ਤੇ ਛੱਤ ਪਵਾ ਦਿਓ ਜਾਂ ਸਾਡੀਆਂ ਗਲੀਆਂ ਨਾਲੀਆਂ ਪੱਕੀਆਂ ਕਰਾ ਦਿਓ, ਸੜਕਾਂ ਪੱਕੀਆਂ ਕਰਾ ਦਿਓ, ਐਸੇ 'ਚ ਹੀ ਉਲਝੇ ਰਹੋ। ਕਿਉਂ? ਜਦੋਂ ਤੁਹਾਨੂੰ ਅਸਲੀ ਗੱਲ ਦਾ ਪਤਾ ਲੱਗੂਗਾ ਫਿਰ ਤੁਸੀਂ ਤੁਸੀਂ ਆਪਣੀ ਸੜਕ ਪੱਕੀ ਕਰਾਉਣ ਦੀ ਗੱਲ ਨਹੀਂ ਕਰੋਗੇ, ਫਿਰ ਤੁਸੀਂ ਉਹਨੂੰ ਪੁੱਛੋਗੇ, ਖੜ੍ਹਾ ਕੇ ਪੁੱਛੋਗੇ, ਉਹਦਾ ਕਾਲਰ ਵੀ ਫੜਨ ਤੱਕ ਜਾਓਗੇ ਕਿ ਆਹ ਗੱਲ ਦੱਸ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਮੰਤਰੀ ਜੀ। ਬਸ ਇਹ ਰਿਪੋਰਟਿੰਗ ਦਾ ਫਰਕ ਹੈ। ਰਿਪੋਰਟਿੰਗ ਜਿਹੜੀ ਹੈ, ਮੀਡੀਆ ਦੀ ਜਿਹੜੀ ਭੂਮਿਕਾ, ਉਹ ਸਮਾਜ ਨੂੰ, ਸੁਸਾਇਟੀ ਨੂੰ ਸਾਵਾਂ ਰੱਖਣ ਦੀ ਇੱਕ ਵਿਧੀ ਹੁੰਦੀ ਹੈ। ਦੋ ਵਿਚਾਰਧਾਰਾਵਾਂ ਨੇ ਸਾਡੀਆਂ ਜਿਹੜੀਆਂ ਵੱਡੀਆਂ ਨੁਕਸਾਨ ਕਰ ਰਹੀਆਂ ਨੇ ਇਸ ਵੇਲੇ, ਆਰ ਐਸ ਐਸ ਤੇ ਇੱਕ ਖੱਬੇ ਪੱਖੀ ਵਿਚਾਰਧਾਰਾ। ਜਿਹੜੇ ਖੱਬੇ ਪੱਖੀ ਇੱਕ ਟੋਲਾ ਹੈ, ਬੇਹੱਦ ਘਟੀਆ ਤਰੀਕੇ ਨਾਲ ਉਹ ਗੁਰਬਾਣੀ ਦੇ ਮੰਦੀ ਸ਼ਬਦਾਵਲੀ ਵਰਤੀ ਜਾਂਦੀ ਹੈ, ਗੁਰੂ ਸਾਹਿਬਾਨ ਦੇ ਜਿਹੜੇ ਕਾਰਜ ਨੇ ਉਹਨਾਂ ਨੂੰ ਛੋਟਾ ਕਰਕੇ ਉਹ ਬਿਆਨ ਕਰਦੇ ਨੇ। ਉਸ ਪਾਸੇ ਧਿਆਨ ਦੇਣ ਦੀ ਲੋੜ ਆ ਸਾਨੂੰ। ਇਹ ਇੱਕ ਵਰਤਾਰਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਪਹਿਲਾਂ ਜਦੋਂ ਉਹਨਾਂ ਦਾ ਉਭਾਰ ਹੁੰਦਾ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਖੱਬੇ ਪੱਖੀ ਲਹਿਰ ਚੱਲਦੀ ਹੈ, ਨਕਸਲੀ ਲਹਿਰ ਚੱਲਦੀ ਹੈ। ਉਹਨਾਂ ਵੱਲੋਂ ਜਿਸ ਤਰੀਕੇ ਨਾਲ ਸਿੱਖੀ ਦਾ ਨੁਕਸਾਨ ਕਰਨ ਦੇ ਲਈ ਹੀ ਪੰਜਾਬ ਦੇ ਵਿੱਚ ਉਹ ਲਹਿਰ ਚਲਾਈ ਗਈ। ਬਾਕੀ ਬੰਗਾਲ ਨੂੰ ਛੱਡ ਕੇ ਬਾਕੀ ਹਿੰਦੁਸਤਾਨ ਦੇ ਵਿੱਚ ਉਸ ਵੇਲੇ ਕਿਉਂ ਨਹੀਂ ਲਹਿਰ ਚੱਲੀ, ਉਹ ਕਾਮਯਾਬ ਨਹੀਂ ਹੋਈ। ਇੱਥੇ ਚੱਲਦੀ ਹੈ, ਥੋੜ੍ਹੇ ਸਾਲ ਚੱਲਦੀ ਹੈ, ਪਰ ਫਿਰ ਕਿਉਂਕਿ ਉਹਨਾਂ ਨੂੰ ਧਰਮ ਦਾ ਓਟ ਆਸਰਾ ਨਹੀਂ ਸੀ, ਤੇ ਇੱਕ ਸਧਾਰਨ ਜਿਹੀ ਗੱਲ ਕਿ ਸਰਮਾਏਦਾਰੀ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ ਕਿ ਜਿਹੜਾ ਅਮੀਰ ਹੈ ਉਹਨੂੰ ਮਾਰ ਦਿਓ, ਉਹਨੂੰ ਢਾਹ ਲਓ, ਬਰਾਬਰ ਕਰ ਦਿਓ ਸਾਰੇ। ਤੇ ਅੱਜ ਜਿਹੜਾ ਮੇਰਾ ਵੀਰ ਕੋਈ ਕਿਸਾਨ ਆ, ਭਾਵੇਂ ਕੋਈ ਹੋਰ ਕਾਰਜ ਕਰਦਾ, ਤੇ ਅੱਜ ਉਹ ਆਪਣਾ ਕੰਮਕਾਰ ਕਾਰਜ ਕਰ ਹੀ ਇਸ ਕਰਕੇ ਰਿਹਾ ਤਾਂ ਕਿ ਮੈਂ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਕੁਝ ਕਾਮਯਾਬ ਹੋਵਾਂ ਤੇ ਥੋੜ੍ਹਾ ਆਪਣੇ ਆਪ ਨੂੰ ਉੱਪਰ ਚੁੱਕਾਂ। ਤੇ ਜੋ ਮਿਹਨਤ ਕਰਕੇ ਇੱਕ ਮੁਕਾਮ ਹਾਸਲ ਕਰ ਲੈਂਦਾ, ਤੇ ਕੱਲ੍ਹ ਨੂੰ ਉਹ ਜਿਹੜਾ ਕੋਈ ਖੱਬੇ ਪੱਖੀ ਟੋਲੇ ਵਾਲਾ ਬੰਦਾ ਹੈ, ਉਹਦੀਆਂ ਅੱਖਾਂ 'ਚ ਰੜਕੂਗਾ ਕਿ ਇਹ ਤਾਂ ਅਮੀਰ ਹੈ, ਇਹ ਸਰਮਾਏਦਾਰ ਹੈ। ਮੌਕੇ ਸਾਰਿਆਂ ਨੂੰ ਬਰਾਬਰ ਨੇ। ਇਸੇ ਤਰ੍ਹਾਂ R S S R S S ਬਾਰੇ ਤਾਂ ਕੋਈ ਮੈਂ ਜਦ ਮੈਂ ਜਦੋਂ ਆਇਆ ਸੀ, ਮੈਨੂੰ ਬੁਲਾਇਆ ਸੀ, ਮੈਂ ਸੋਚ ਰਿਹਾ ਸੀ ਕਿ ਆਰ ਐਸ ਐਸ ਬਾਰੇ ਮੈਂ ਗੱਲ ਕਰਾਂਗਾ। ਡਾਕਟਰ ਸਾਹਿਬ ਨੇ ਪੂਰੀ ਗੱਲ ਸਪਸ਼ਟ ਕਰ ਦਿੱਤੀ ਆਰ ਐਸ ਐਸ ਬਾਰੇ, ਤੁਸੀਂ ਸਾਰੇ ਸਮਝ ਹੀ ਗਏ ਹੋਵੋਗੇ। ਇਹ ਰਿਪੋਰਟਿੰਗ ਹੈ, ਸਮੇਂ-ਸਮੇਂ ਤੇ ਹੁੰਦੀ ਹੈ, ਇਤਿਹਾਸਿਕ ਰਿਪੋਰਟਿੰਗ ਹੈ, ਮਿਥਿਹਾਸਿਕ ਰਿਪੋਰਟਿੰਗ ਹੈ। ਇਹ ਸਾਰਾ ਕੁਝ ਸਪਸ਼ਟ ਹੈ ਸਾਡੇ ਸਾਹਮਣੇ। ਗੱਲ ਤਾਂ ਵਿਚਾਰਾਂ ਦੀ ਹੈ, ਅਸੀਂ ਇਸ ਗੱਲ ਨੂੰ ਵਿਚਾਰਦੇ ਕਿਵੇਂ ਆ। ਮੈਂ ਪੱਤਰਕਾਰ ਹਾਂ, ਮੇਰੇ ਬੈਠੇ ਬੈਠੇ ਫੋਨ ਆ ਗਿਆ ਸੀ ਹੁਣੇ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡ ਹਸਨਪੁਰ 'ਚ ਮਾਸਟਰ ਸੂਰਜ ਸਿੰਘ ਖਾਲਸਾ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ। ਉਹਨਾਂ ਨੂੰ ਪੁਲਿਸ ਨੇ ਚੁੱਕ ਲਿਆ ਉੱਥੋਂ, ਤੇ ਮੈਂ ਤੁਹਾਡੇ ਤੱਕ ਗੱਲ ਸਾਂਝੀ ਕਰਦਾ, ਤੇ ਜ਼ਬਰਦਸਤੀ ਉਹਨਾਂ ਨੂੰ ਉੱਥੇ ਹਿਰਾਸਤ 'ਚ ਲੈ ਕੇ ਇਸ ਵੇਲੇ ਹਸਪਤਾਲ ਦਾਖਲ ਕਰਵਾਇਆ। ਇੱਕ ਪਾਸੇ ਕਾਨੂੰਨ ਉਹੀ ਹੈ, ਇਹ ਵੀ ਰਿਪੋਰਟਿੰਗ ਹੈ, ਕਾਨੂੰਨ ਉਹੀ ਹੈ, ਸਾਡੇ ਨਾਲ ਦੋ ਤਰ੍ਹਾਂ ਵਰਤਾਅ ਕਰ ਰਿਹਾ। ਉਹੀ ਕਾਨੂੰਨ ਦੇ ਅਧੀਨ, ਉਹੀ ਧਾਰਾਵਾਂ ਦੇ ਅਧੀਨ ਸਾਡੇ ਨੌਜਵਾਨ ਜੇਲ੍ਹਾਂ 'ਚ ਬੰਦ ਨੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਤੇ ਬਹੁਤ ਸਾਰੇ ਜਿਨ੍ਹਾਂ ਨੂੰ ਜਿਨ੍ਹਾਂ ਦੀਆਂ ਰਿਹਾਈਆਂ ਬਣਦੀਆਂ ਨੇ, ਉਹਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤੇ ਉਹੀ ਕਾਨੂੰਨ ਹੈ, ਉਹ ਦਿੱਲੀ 'ਚ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਿਹਾ। ਉਹਨਾਂ ਤੇ ਹਾਲੇ ਤੱਕ ਉਹਨਾਂ ਨੂੰ ਅਦਾਲਤ ਦੇ ਕਟਹਿਰੇ 'ਚ ਨਹੀਂ ਲੈ ਕੇ ਗਿਆ ਉਹੀ ਕਾਨੂੰਨ। ਫਰਕ ਹੈ। ਇਹ ਅਸੀਂ ਰਿਪੋਰਟ ਕਰਨਾ, ਇਹ ਮੇਰੀ ਡਿਊਟੀ ਬਣਦੀ ਹੈ, ਮੇਰਾ ਫਰਜ਼ ਬਣਦਾ ਹੈ। ਹੋਰ ਸਾਰੇ ਕੋਈ ਵੀ ਜਿਹੜਾ ਹੈ ਵੀਰ ਆਪਣਾ ਇਹ ਜਿਹੜਾ ਪੇਸ਼ਾ ਹੈ, ਮੈਂ ਤਾਂ ਪੇਸ਼ਾ ਲੈ ਕੇ ਤੁਰਿਆ ਸੀ, ਇੱਕ ਤਨਖਾਹ ਲਈ ਕੰਮ ਕਰਦਾ ਸੀ, ਤੇ ਹੁਣ ਤਾਂ ਇਹ ਚੀਜ਼ ਖੂਨ 'ਚ ਆ ਚੁੱਕੀ ਹੈ। ਹੁਣ ਮੇਰੀ ਡਿਊਟੀ ਹੈ, ਮੇਰਾ ਫਰਜ਼ ਹੈ, ਤੇ ਜਦੋਂ ਤੱਕ ਸਾਹ 'ਚ ਸਾਹ ਹੋਏ ਜਾਂ ਜਿਉਂਦੇ ਰਹੇ ਤਾਂ ਇਹ ਕਾਰਜ ਵਾਹਿਗੁਰੂ ਕਿਰਪਾ ਕਰਨ ਨਿਭਾਉਂਦੇ ਰਹੀਏ ਇੱਦਾਂ ਹੀ। ਤਾਂ ਜਿਵੇਂ ਜਿਵੇਂ ਘਟਨਾਵਾਂ ਹੁੰਦੀਆਂ ਨੇ, ਹਰਿਮੰਦਰ ਸਾਹਿਬ 'ਤੇ ਹਮਲੇ ਬਾਰੇ ਵੱਖ-ਵੱਖ ਜਿਹੜੇ ਵੀਰ ਨੇ ਸਾਡੇ, ਉਹਨਾਂ ਨੇ ਗੱਲ ਕੀਤੀ ਹੈ, ਮੈਂ ਵੀ ਆਪਣੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੋਂ ਵੀ ਕੁਛ ਸ਼ਬਦ ਉਧਾਰੇ ਲਏ ਨੇ, ਤੇ ਅੱਗੋਂ ਜਿਹੜਾ ਕੰਮ ਰਹਿ ਗਿਆ ਮੈਂ ਇਸੇ ਤਰ੍ਹਾਂ ਮੈਂ ਜਾਰੀ ਰੱਖਾਂਗਾ। ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਬੇਨਤੀ ਹੈ ਹੱਥ ਜੋੜ ਕੇ ਭੈਣਾਂ ਨੂੰ ਵੀ, ਬੱਚੀਆਂ ਨੂੰ ਵੀ, ਤੇ ਜਿਹੜੇ ਭਰਾ ਨੇ ਉਹਨਾਂ ਨੂੰ ਵੀ ਕਿ ਵਿਚਾਰ ਜ਼ਰੂਰ ਕਰਨਾ ਚਾਹੀਦਾ। ਆਹ ਫੋਟੋ ਜ਼ਰੂਰ ਲਾਉਣੀ ਚਾਹੀਦੀ ਹੈ ਇੱਕ ਘਰ 'ਚ ਆਪਣੇ ਪਿੱਛੇ ਲੱਗੀ ਹੈ। ਸਾਡੇ ਬੱਚੇ ਪੁੱਛਣਗੇ ਸਾਨੂੰ ਇਹ ਗੁਰਦੁਆਰਾ ਢਾਇਆ ਕਿਉਂ, ਕਿਹਨੇ ਢਾਇਆ, ਕਿਵੇਂ ਢਾਇਆ।
ਤੇ ਇਹ ਸਾਡੀ ਕਿਤੇ ਨਾ ਕਿਤੇ ਗੱਲ ਤੁਰਦੀ ਰਹੂਗੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।